ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ, ਜਿਸ ਨੂੰ ਪੁਲਿਸ ਵੱਲੋਂ Gangster ਦਾ ਕਰਾਰ ਦਿੱਤਾ ਗਿਆ ਸੀ ਔਰ ਇਸ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਰਾਜੂ ਸ਼ੂਟਰ ਜਿਸ ਵੱਲੋਂ ਬੀਤੇ ਸਾਲ ਅ, ਕਸਬਾ ਟੋਟੀਆਂ ਵਿਖੇ ਐਸ ਬੀ ਆਈ ਬੈਂਕ ਨੂੰ ਅ, ਲੁੱਟਣ ਦੇ ਨਾਲ ਦੌਰਾਨ ਇੱਕ ਪੁਲਿਸ ਮੁਲਾਜ਼ਮ ਨੂੰ ਗੋਲੀ ਵੀ ਮਾਰ ਦਿੱਤੀ ਗਈ ਸੀ ਔਰ ਇਸ ਦੇ ਖਿਲਾਫ ਵੱਖ-ਵੱਖ ਵੱਡੀਆਂ ਵਾਰਦਾਤਾਂ ਦੇ ਤਹਿਤ ਮਾਮਲੇ ਦਰਜ ਸਨ। ਇਸ ਮੁਲਜ਼ਮ ਨੂੰ ਅ, ਬਿਮਾਰ ਹੋਣ ਦੇ ਚੱਲਦਿਆਂ ਸਿਵਲ ਹਸਪਤਾਲ tarn taran ਦੇ ਅ, ਵਿੱਚ ਪ੍ਰਾਈਵੇਟ ਰੂਮ ਹੈ ਪੰਜ ਨੰਬਰ, ਇੱਥੇ ਦਾਖਲ ਕਰਾਇਆ ਗਿਆ ਸੀ। ਤੁਸੀਂ ਵੇਖ ਸਕਦੇ ਜੇ ਇਹ ਮੁਲਜ਼ਮ ਰਾਤ ਨੂੰ ਬੁਲ- ਅ, ਪੁਲਿਸ ਮੁਲਾਜ਼ਮ ਦੀ ਪੁਲਿਸ ਦੀ ਸੁਰੱਖਿਆ ਦੇ ਵਿੱਚ ਮੌਜੂਦ ਸੀ ਔਰ ਪੁਲਿਸ ਨੂੰ ਅ, ਇੱਕ ਹਥਿਆਰਬੰਦ ਵਿਅਕਤੀਆਂ ਦੇ ਨਾਲ ਇਕੱਠੇ ਹੋ ਕੇ ਫਰਾਰ ਹੋ ਗਿਆ ਹੈ। ਇਸ ਦੌਰਾਨ ਆਪ ਜੀ ਨੂੰ ਇਹ ਦਿਖਾਵਾਂਗੇ, ਮੌਕਾ ਦਿਖਾਵਾਂਗੇ, ਮੌਕੇ ਤੇ ਮੌਜੂਦ ਹਾਂ। ਇਹ ਵਾਰਡ ਹੈ ਪੰਜ ਨੰਬਰ ਵਾਰਡ ਦੇ ਪ੍ਰਾਈਵੇਟ ਰੂਮ ਵਿੱਚ, ਜਿੱਥੇ ਰਾਜੂ ਸ਼ੂਟਰ ਔਰ ਉਸ ਦੇ ਦੋ ਸਾਥੀ ਜੋ ਕਿ ਬਿਨਾਂ ਕਿਸੇ ਅ, ਕਾਰਵਾਈ ਦੇ ਦੌਰਾਨ ਇੱਥੇ ਰਾਤ ਮੌਜੂਦ ਸਨ ਔਰ ਇਸ ਦੌਰਾਨ ਪੁਲਿਸ ਦਾ ਇੱਕ ਮ- ਕੁੱਲ ਤਿੰਨ ਮੁਲਾਜ਼ਮ ਇੱਥੇ ਮੌਜੂਦ ਸਨ ਉਸ ਦੀ ਸੁਰੱਖਿਆ ਵਿੱਚ, ਜਿਨ੍ਹਾਂ ਵਿੱਚੋਂ ਦੋ ਅ, ਕਿਸੇ ਕੰਮ ਲਈ ਜਾਂ ਫਰਲੋ ਕਹਿ ਸਕਦੇ ਹਾਂ ਬਾਹਰ ਗਏ ਹੋਏ ਸਨ। ਔਰ ਰਾਤ ਕਰੀਬ ਦੋ ਵਜੇ ਇਹਨਾਂ ਅ, ਰਾਜੂ ਸ਼ੂਟਰ ਅਤੇ ਇਸ ਦੇ ਦੋ ਉਹ- ਉਹ ਸਾਥੀ ਜੋ ਬਿਨਾਂ ਕਿਸੇ ਕ- ਬਿਨਾਂ ਕਿਸੇ ਅ, ਮਾਮਲੇ ਤੋਂ ਇੱਥੇ ਉਸ ਦੇ ਨਾਲ ਅ, ਕਿਹੜੀ ਹਾਲਤ ਵਿੱਚ ਕਿਉਂ ਰਹਿ ਰਹੇ ਸਨ ਔਰ ਇਸ ਦੀ ਪਹਿਲਾਂ ਹੀ ਪਲਾਨ ਬਣਾਇਆ ਗਿਆ ਸੀ ਇਸ ਨੂੰ ਫਰਾਰ ਕਰਾਉਣ ਦੀ, ਉੱਥੇ ਇਕੱਠੇ ਰਾਤ ਨੂੰ ਜਸ਼ਨ ਮਨਾ ਰਹੇ ਸਨ। ਔਰ ਇਸ ਦੌਰਾਨ ਇਹ ਤੁਸੀਂ ਵੇਖ ਸਕਦੇ ਜੇ ਸਿਵਲ ਹਸਪਤਾਲ ਔਰ ਪੁਲਿਸ ਵੱਲੋਂ ਇਹ ਪੂਰਾ ਕੈਦੀਆਂ ਨੂੰ ਅ, ਦਾਖਲ ਕਰਨ ਦੌਰਾਨ ਇਹ ਸੁਰੱਖਿਆ ਤੈਨਾਤ ਕੀਤੀ ਗਈ ਹੈ, ਜੰਗਲੇ ਲਗਾਏ ਗਏ ਹਨ ਤਾਂ ਕਿ ਕੋਈ ਸੁਰੱਖਿਆ 'ਚ ਕੁਤਾਹੀ ਨਾ ਹੋਵੇ ਔਰ ਕੋਈ ਫਰਾਰ ਨਾ ਹੋ ਸਕੇ। ਤੁਸੀਂ ਇਹ ਵੇਖ ਸਕਦੇ ਜੇ ਕਿ ਇਹ ਵੱਡੇ ਵੱਡੇ ਜੰਗਲੇ ਅ, ਹੋਣ ਦੇ ਬਾਵਜੂਦ ਰਾਤ ਇਸ ਵਾਰਡ ਵਿੱਚ ਦੇ ਪ੍ਰਾਈਵੇਟ ਰੂਮ ਨੰਬਰ ਪੰਜ ਵਿੱਚ ਰਾਜੂ ਸ਼ੂਟਰ ਆਪਣੇ ਦੋ ਅ, ਪਹਿਲਾਂ ਤੋਂ ਹੀ ਪਲਾਨ ਤਿਆਰ ਕਰਨ ਵਾਲੇ ਦੋ ਸਾਥੀਆਂ ਦੇ ਨਾਲ ਰਾਤ ਮੌਜੂਦ ਸਨ। ਔਰ ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਜਸ਼ਨ ਮਨਾਇਆ ਜਾ ਗਿਆ ਸੀ, ਚਿਕਨ ਬਣਾਇਆ ਗਿਆ ਸੀ ਔਰ ਰਾਤ ਦੋ ਵਜੇ ਇਸ ਦੌਰਾਨ ਅ, ਮਤਲਬ ਅ, ਪਲਾਨ ਦੇ ਤਹਿਤ ਇੱਕ ਤੀਸਰਾ ਸਾਥੀ ਬਾਹਰੋਂ ਆਉਂਦਾ ਹੈ ਔਰ ਰਾਜੂ ਸ਼ੂਟਰ ਬਾਥਰੂਮ ਜਾਣ ਲਈ ਹੱਥ ਕੜੀ ਖੁਲਵਾਉਂਦਾ ਹੈ। ਪੁਲਿਸ ਵੱਲੋਂ ਇਸ ਮੁਲਾਜ਼ਮ ਦਾ ਅ, ਮੁਲਜ਼ਮ ਦਾ ਹੱਥਕੜੀ ਖੋਲ੍ਹ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਬਾਥਰੂਮ ਅ, ਜਾਣ ਦੇ ਬਹਾਨੇ ਉੱਠਦਾ ਹੈ ਬੈੱਡ ਤੋਂ ਔਰ ਬਾਕੀ ਜੋ ਦੋ ਪਹਿਲਾਂ ਹੀ ਸਾਥੀ ਕਮਰੇ ਵਿੱਚ ਮੌਜੂਦ ਸਨ ਵੱਲੋਂ ਅ, ਪਲਾਨ ਦੇ ਤਹਿਤ ਪੁਲਿਸ ਮੁਲਾਜ਼ਮ ਨੂੰ ਇਸ ਵਾਰਡ ਵਿੱਚ ਬਾਹਰ ਬਾਲਕੋਨੀ 'ਚ ਲਿਜਾਇਆ ਜਾਂਦਾ ਹੈ, ਬੰਧਕ ਬਣਾ ਲਿਆ ਜਾਂਦਾ ਹੈ ਔਰ ਰਿਵਾਲਵਰ ਦੀ ਮਦਦ ਨਾਲ ਉਸਦੇ ਮੂੰਹ ਵਿੱਚ ਕੱਪੜਾ ਤੁੰਨਿਆ ਜਾਂਦਾ, ਉਸ ਨੂੰ ਮਾਰਕੁੱਟ ਕੀਤੀ ਜਾਂਦੀ ਹੈ ਔਰ ਇਸ ਅ, ਬਾਲਕੋਨੀ ਵਿੱਚ ਉਸ ਨੂੰ ਬੰਨ੍ਹ ਕੇ ਇਸ ਰਸਤੇ ਬਾਹਰ ਵਾਰਡ ਵਿੱਚ ਥਾਈਂ ਫਰਾਰ ਹੋ ਜਾਂਦੇ ਹਨ। ਔਰ ਜੋ ਪੁਲਿਸ ਮੁਲਾਜ਼ਮ ਹੈ ਉਸ ਨੂੰ ਵੱਲੋਂ ਇਹ ਖਿੜਕੀਆਂ ਨੂੰ ਤੋੜਦੇ ਹੋਏ ਕਰੀਬ ਪੰਜ ਸੱਤ ਮਿੰਟ ਬਾਅਦ ਬਾਹਰ ਆਇਆ ਜਾਂਦਾ ਹੈ ਔਰ ਰੌਲਾ ਪਾਇਆ ਜਾਂਦਾ ਵਾਰਡ ਵਿੱਚ, ਜਿਸ ਤੋਂ ਬਾਅਦ ਅ, ਉਹਨਾਂ ਮ, ਫਰਾਰ ਮੁਲਜ਼ਮਾਂ ਦਾ ਪਿੱਛਾ ਕੀਤਾ ਜਾਂਦਾ ਹੈ, ਪਰ ਹਲੇ ਤੱਕ ਉਹ ਫਰਾਰ ਦੱਸੇ ਜਾ ਰਹੇ ਹਨ। ਤੁਸੀਂ ਇਹ ਵੇਖ ਸਕਦੇ ਹੋ, ਇਸ ਬਾਰੀ ਨੂੰ, ਖਿੜਕੀ ਨੂੰ ਤੋੜਦੇ ਹੋਏ ਪੁਲਿਸ ਮੁਲਾਜ਼ਮ ਬਾਹਰ ਆਇਆ ਔਰ ਬਾਅਦ ਵਿੱਚ ਅ, ਮੁਲਜ਼ਮ ਦਾ ਪਿੱਛਾ ਵੀ ਕੀਤਾ ਗਿਆ, ਪਰ ਉਹ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਇਸ ਦੌਰਾਨ ਇਹ ਵਾਰਡ ਹੈ, ਤੁਸੀਂ ਵੇਖੋ ਵਾਰਡ ਨੰਬਰ ਅ, ਜਿਹੜੀ ਵਾਰਡ ਪ੍ਰਾਈਵੇਟ ਰੂਮ ਪੰਜ ਨੰਬਰ ਹੈ ਔਰ ਇਹ ਸੈਕਿੰਡ ਫਲੋਰ ਤੇ ਮੌਜੂਦ ਹੈ। ਇੱਥੇ ਮੁਲਜ਼ਮ ਮੋਟਰਸਾਈਕਲ ਲੈ ਕੇ ਆਉਂਦੇ ਹਨ ਔਰ ਇੱਥੋਂ ਫਿਲਮੀ ਅੰਦਾਜ਼ ਦੇ ਨਾਲ ਉਸ ਨੂੰ ਅ, ਰਾਜੂ ਸ਼ੂਟਰ ਨੂੰ ਨਾਲ ਆਪਣੇ ਫਰਾਰ ਕਰਾ ਲੈਂਦੇ ਹਨ। ਇੱਥੇ ਅਸੀਂ ਗੱਲ ਕਰਾਂਗੇ ਰਾਤ ਸਿਵਲ ਹਸਪਤਾਲ ਦੀ ਸੁਰੱਖਿਆ, ਅ, ਮਰੀਜ਼ਾਂ ਦੇ ਸੁਰੱਖਿਆ ਲਈ ਇੱਥੇ ਇੱਕ ਅ, ਕਰਮਚਾਰੀ ਮੌਜੂਦ ਹਨ। ਅ, ਭਾਜੀ, ਤੁਸੀਂ ਰਾਤ ਡਿਊਟੀ ਤੇ ਮੌਜੂਦ ਸੀ ਔਰ ਤੁਹਾਡਾ ਕੀ ਨਾਮ ਆ?
ਸੁਖਬੀਰ ਹੈ ਜੀ ਮੇਰਾ ਨਾਮ।
ਔਰ ਕੀ ਰਾਤੀ ਤੁਸੀਂ ਤੁਹਾਨੂੰ ਪਤਾ ਲੱਗਾ ਗੱਲ ਦਾ, ਕਿਵੇਂ ਹੋਈ ਏ?
ਸਾਨੂੰ ਤਾਂ ਬਾਅਦ ਚ ਪਤਾ ਲੱਗਾ ਜਦੋਂ ਉਸਨੇ ਚੀਕਾਂ ਮਾਰੀਆਂ, ਰੌਲਾ ਪਾਇਆ ਤੇ ਉਹਨੇ ਅਸੀਂ ਮੁੜ ਕੇ ਉੱਪਰ ਆਏ, ਪਤਾ ਲੱਗਾ ਕਿ ਆਹ ਵਾ ਚਾਂਸ ਹੋ ਗਿਆ ਵਾ।
ਇੱਧਰ ਆ ਜਾਓ। ਹਾਂ।
ਉਦੋਂ ਲੈ ਕੇ ਉਹਨਾਂ ਚਿਰ ਨੂੰ ਫਰਾਰ ਹੋ ਗਏ ਸੀ।
ਅੱਛਾ।
ਇੱਕ ਸਾਡਾ ਸਿਕਿਉਰਿਟੀ ਗਾਰਡ ਮੁੰਡਾ ਥੱਲੇ ਸੀਗਾ, ਉਹਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਪਤਾ ਨਹੀਂ ਵੀ ਮੋਟਰਸਾਈਕਲ ਚੋਰੀ ਨਾ ਭਜਾ ਕੇ ਜਾਂਦੇ ਹੁਣ।
ਹੂੰ। ਹੂੰ।
ਉਹਨਾਂ ਨੇ ਪਿਸਟਲ ਦੀ ਨੋਕ ਸਿੱਧੀ ਕੀਤੀ ਤੇ ਉਹ ਪਿੱਛੇ ਹਟ ਗਏ।
ਅੱਛਾ। ਓਕੇ। ਰਾਤ ਇੱਥੇ ਮਤਲਬ ਜਿਹੜਾ ਰਾਜੂ ਸ਼ੂਟਰ ਆ ਮੁਲਜ਼ਮ, ਪੁਲਿਸ ਦੀ ਸੁਰੱਖਿਆ 'ਚ ਇੱਕ ਮੁਲਾਜ਼ਮ ਸੀਗਾ, ਔਰ ਰਾਤ ਕਿੰਨੇ ਜਣੇ ਸੁਰੱਖਿਆ 'ਚ ਮੌਜੂਦ ਸੀਗੇ?
ਸੜਕਾਂ 'ਚ ਉਹਦੇ ਨਾਲ ਦੋ ਤਿੰਨ ਮੁੰਡੇ ਸਵੇਰ ਦੇ ਹੀ, ਵੈਸੇ ਮੁੰਡੇ ਤਾਂ ਬਹੁਤ ਜ਼ਿਆਦਾ ਆਣ ਕੇ ਆਏ ਸੀ ਦੱਸਣ ਮੁਤਾਬਕ। ਅਸੀਂ ਤਾਂ ਰਾਤ ਆਏ ਹਾਂ ਸੱਤ ਵਜੇ ਡਿਊਟੀ ਤੇ, ਪਹਿਲੋਂ ਵੀ ਦੱਸਦੇ ਵੀ ਕਿ ਪੰਜ ਸੱਤ ਬੰਦੇ ਇਹਦੇ ਬੈਠੇ ਸੀ ਇੱਥੇ, ਤੇ ਉਸ ਟਾਈਮ ਪਤਾ ਨਹੀਂ ਦੋ ਕੁ ਤਿੰਨ ਬੰਦੇ ਸੀਗੇ ਤੇ ਉਹਨਾਂ ਨੇ ਵੇਖਿਆ ਉਹਦਾ ਵੀ ਆ ਬਾਥਰੂਮ ਕਰਨ ਦੇ ਬਹਾਨੇ ਉਹਦੀ ਹੱਥ ਘੜੀ ਖੁਲਾਈ ਗਈ।
ਹੂੰ।
ਹੱਥ ਘੜੀ ਖੁਲਾਉਣ ਤੋਂ ਬਾਅਦ ਉਹ ਆਣ ਕੇ ਆਪਣੇ ਬੈੱਡ ਤੇ ਬਹਿ ਗਿਆ ਮੁੰਡਾ।
ਹੂੰ।
ਉਹਨਾਂ ਨੇ ਉੱਤੇ ਚਾਦਰ ਪਾਈ, ਲਵੇਟ ਕੇ ਉਹਨੂੰ ਮੂੰਹ 'ਚ ਨੋਕ ਤੁੰਨੀ ਤੇ ਉਹਨੂੰ ਗੈਲਰੀ 'ਚ ਲੈ ਗਏ ਆ।
ਹੂੰ। ਹੂੰ।
ਤੇ ਗੈਲਰੀ 'ਚੋਂ ਬਾਅਦ ਉਹਨੇ ਕਿਤੇ ਵਿਚਾਰੇ ਨੇ ਇਹਨਾਂ ਨੇ ਦੋਵੇਂ ਕੁੰਡੀਆਂ ਲਾ ਕੇ ਉਹਨੂੰ ਮੋਟਰਸਾਈਕਲ ਬੂਹੇ ਦੇ ਗਾੜੀ ਸੀ, ਉਹ ਲੈ ਕੇ ਬਾਹ ਕੇ ਫਰਾਰ ਹੋ ਗਏ।
ਹੂੰ। ਔਰ ਰਾਤ ਇਹ ਕੀ ਕੋਈ ਜਸ਼ਨ ਵੀ ਮਨਾ ਰਹੇ ਸੀ ਪਹਿਲਾਂ? ਕੋਈ ਚਿਕਨ ਵਗੈਰਾ ਬਣਾਇਆ, ਸਬਜ਼ੀ ਕਿ ਦੇ ਸ਼ਰਾਬ ਸ਼ਰੂ ਪੀ ਰਹੇ ਸੀਗੇ?
ਹਾਂਜੀ। ਨਹੀਂ, ਸ਼ਰਾਬ ਦਾ ਤਾਂ ਨਹੀਂ ਜੀ ਪਤਾ, ਬਾਕੀ ਚਿਕਨ ਉਹਨੇ ਮੁਲਾਜ਼ਮ ਦੇ ਦੱਸਣ ਮੁਤਾਬਕ ਵੀ ਚਿਕਨ ਖਾਧਾ ਸੀ, ਮੈਂ ਵੀ ਖਾਧਾ ਜੀ।
ਹੂੰ।
ਉਹਨਾਂ ਨੇ ਇੱਥੇ ਆਪਣੇ ਡੀਐਸਪੀ ਸਾਹਿਬ ਆਏ ਸੀ ਤੇ ਐਸਐਚਓ ਸਾਹਿਬ ਵੀ ਆਏ, ਉਹਨਾਂ ਨੇ ਪੁੱਛਗਿੱਛ ਕੀਤੀ, ਉਹਨੇ ਦੱਸਿਆ ਕਿ ਮੀਟ ਬਣਾਇਆ ਸੀ, ਸ਼ਰਾਬ ਨਹੀਂ ਪੀਤੀ।
ਹੂੰ। ਹੂੰ।
ਔਰ ਅ, ਇੱਥੇ ਇੱਕ ਸਾਡੇ ਨਾਲ ਮੌਜੂਦ ਨੇ ਮਰੀਜ਼ ਨੇ, ਰਾਤ ਨੂੰ ਐਕਸੀਡੈਂਟ ਹੋ ਗਿਆ ਸੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ, ਉਹਨਾਂ ਦੇ ਨਾਲ ਆਏ ਸੀ ਇਹ, ਇਹਨਾਂ ਨਾਲ ਗੱਲ ਕਰਾਂਗੇ। ਭਾਈ, ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਤੁਸੀਂ?
ਭਿੱਖੀਵਿੰਡ ਤੋਂ ਆਏ, ਅਵਤਾਰ ਸਿੰਘ।
ਕੀ ਗੱਲ ਹੋਈ ਰਾਤੀ, ਤੁਹਾਨੂੰ ਕਿੱਦਾਂ ਪਤਾ ਲੱਗਾ ਕੁਛ ਇੱਥੇ ਵਾਰਦਾਤ ਹੋਈ, ਮੁਲਜ਼ਮ ਭੱਜ ਗਿਆ ਪੁਲਿਸ ਦੀ ਕਸਟਡੀ ਚੋਂ?
ਅਸੀਂ ਨਾ ਭਾਜੀ ਆਏ ਆ, ਸਾਨੂੰ ਘੰਟਾ ਕੁ ਹੋ ਗਿਆ ਪਹਿਲੋਂ ਆਇਆਂ ਨੂੰ, ਤੇ ਅਸੀਂ ਪਹਿਲਾਂ ਸੌਂ ਗਏ ਆ। ਬਾਅਦ ਚ ਮੁੜ ਕੇ ਮੈਂ ਨਾ ਬਾ- ਰੌਲਾ ਜਿਹਾ ਪਿਆ ਨਸਣਾ ਤੇ ਮੈਂ ਬਾਥਰੂਮ ਕਰਨ ਉੱਠਿਆ ਤੇ ਬੀਬੀਆਂ ਖੜੀਆਂ ਸੀ ਬਾਹਰ, ਉਹ ਕਹਿੰਦੇ ਕਿ ਮੁਲਾਜ਼ਮ ਤੇਰਾ ਮੁਲਜ਼ਮ ਮੁਲਜ਼ਮ ਭੱਜ ਗਿਆ, ਮੁਲਾਜ਼ਮ ਭੱਜ ਗਿਆ, ਮੁਲਜ਼ਮ ਭੱਜ ਗਿਆ ਵਾ, ਬੰਦੇ ਨੂੰ ਜੂੜ ਗਿਆ ਵਾ, ਤੇ ਮੁੜ ਕੇ ਧਮਕੀ ਦਿੱਤੀ ਆ। ਧਮਕੀ ਦੇ ਕੇ ਤੇ ਮੋਟਰਸਾਈਕਲ ਤੇ ਆਏ ਆ ਦੋ ਤਿੰਨ ਬੰਦੇ ਤੇ ਉਹਨੂੰ ਲੈ ਕੇ ਫਰਾਰ ਹੋ ਗਏ ਆ। ਬਸ ਇੰਨੀ ਮੈਂ ਤਾਂ ਗੱਲ ਸੁਣੀ, ਮੁੜ ਕੇ ਬਾਥਰੂਮ ਕਰਕੇ ਮੈਂ ਲੰਮੇ ਪੈ ਗਿਆ। ਬਾਅਦ ਚ ਮੁੜ ਕੇ ਮੈਨੂੰ ਨਹੀਂ ਕੋਈ ਗੱਲ ਦਾ ਪਤਾ।
ਇਹ ਫਰਾਰ ਮੁਲਜ਼ਮ ਜੋ ਹੈ, ਇਹ ਗੈਂਗਸਟਰ, ਨਾਮੀ ਗੈਂਗਸਟਰ ਹੈ ਔਰ ਪੁਲਿਸ ਦੀ ਅ, ਪਿਛਲੇ ਕੁਝ ਦਿਨ, ਕੁਝ ਮਹੀਨੇ ਪਹਿਲਾਂ ਹੀ ਇਸ ਨੂੰ ਅ, ਅ, ਇੱਕ- ਇੱਕ ਐਨਕਾਊਂਟਰ ਦੌਰਾਨ ਇਸ ਦੇ ਅ, ਲੱਤ ਵਿੱਚ ਗੋਲੀ ਲੱਗਣ ਤੋਂ ਬਾਅਦ। ਹਾਂਜੀ, ਕੀ ਨਾਮ ਤੁਹਾਡਾ ਔਰ
ਮੇਰਾ ਨਾਮ ਮਨਧੀਰ ਸਿੰਘ ਜੀ, ਪਿੰਡ ਸ਼ਾਹਪੁਰ। ਤੇ ਮੈਂ ਜੀ ਰਾਤ ਆਪਣੇ ਬੇਬੀ ਨੂੰ ਦੁੱਧ, ਬੱਚੇ ਨੂੰ ਦੁੱਧ ਪਿਆਉਣ ਲੱਗਾ ਹਾਂ ਤੇ ਉਦੋਂ ਦੋ ਜਣੇ ਮੈਂ ਭੱਜਦੇ ਵੇਖੇ ਆ ਜੀ ਇੱਧਰ ਜੀ। ਮੋਟਰਸਾਈਕਲ ਜਦੋਂ ਸਲਿੱਪ ਹੋਇਆ ਵਾ, ਉਦੋਂ ਮੈਂ ਵੇਖਿਆ ਦਵਾ ਦਵ ਤੇ ਮੇਰਾ ਦੁੱਧ ਵੀ ਛੁੱਟ ਗਿਆ ਜੀ ਉਸ ਟਾਈਮ ਡਰਦੇ ਦਾ। ਤੇ ਮੈਂ ਦਵਾ ਦਵ ਆਪਣੇ ਘਰ ਦੀ ਨੂੰ ਉਠਾਇਆ ਵੀ ਉੱਠ, ਮੁੰਡਾ ਰੋਣ ਡਿਆ ਵਾ ਤੇ ਦੁੱਧ ਪਿਆਈਏ। ਤੇ ਸਰ ਮੁੜ ਕੇ ਇਹਨਾਂ ਦਾ ਇੱਕ ਮੁਲਾਜ਼ਮ ਅੰਦਰੋਂ ਭੱਜਾ ਵਾ, ਭੱਜ ਕੇ ਆਣ ਕੇ ਮੈਨੂੰ ਆਂਦਾ ਵੀ ਮੇਰੇ ਨਾਲ ਚੱਲ। ਮੈਂ ਨਹੀਂ ਗਿਆ ਜੀ ਡਰਦਾ, ਠੀਕ ਹੈ ਜੀ। ਤੇ ਇਹ ਦੋ ਜਣੇ ਸੀ ਤੇ ਇੱਕ ਪੌੜੀਆਂ ਥਾਣੀ ਭੱਜਾ, ਦੋ ਮੁੰਡੇ ਇੰਦੀ ਗਏ ਆ ਜੀ ਮੋਟਰਸਾਈਕਲ ਤੇ। ਹਾਂਜੀ, ਇਹਨਾਂ ਕੋਲ ਮੈਂ ਵੇਖਿਆ ਜੀ, ਦੋ ਨੰਬਰ ਵਾਰਡ ਦੇ ਵਿੱਚ ਮੈਂ ਹੈਗਾ ਜੀ। ਇੱਕ ਮੇਰਾ ਬੱਚਾ ਦਾਖਲ ਆ, ਇੱਕ ਮੇਰੀ ਮੰਮੀ ਦਾਖਲ ਆ ਜੀ। ਦੋ ਬੰਨੇ ਸੀ ਜੀ ਮੈਨੂੰ ਕੰਮ ਜੀ, ਮੈਂ ਤਾਂ ਸਾਂਝੇ ਹਾਲ 'ਚ ਲੰਮੇ ਪਿਆ ਹਾਂ ਜੀ।
ਇਹ ਦੂਸਰੀ ਮੰਜ਼ਿਲ ਉੱਪਰ ਮੋਟਰਸਾਈਕਲ ਲੈ ਕੇ ਭੱਜੇ?
ਦੂਸਰੀ ਮੰਜ਼ਿਲ ਤੋਂ ਜੀ ਮੋਟਰਸਾਈਕਲ ਲੈ ਕੇ ਭੱਜੇ ਆ ਜੀ ਤੇ ਉਹਨੂੰ ਕੁੱਟਿਆ ਪੁਲਿਸ ਵਾਲੇ ਨੂੰ ਵਿਚਾਰੇ ਨੂੰ, ਕੁੱਟ ਕੇ ਉਹਨੂੰ ਖੜਿਆ ਵਾ, ਤੋੜ ਕੇ ਬੂਹੇ ਬਾਰੀਆਂ ਉਹਨਾਂ ਦੇ ਵਿਚਾਰਿਆਂ ਦੇ।
ਪੁਲਿਸ ਵਾਲਾ ਕਿਸ ਤਰ੍ਹਾਂ ਬਾਹਰ ਆਇਆ?
ਪੁਲਿਸ ਵਾਲਾ ਮੇਰੇ ਦੋ ਚੌ ਮਿੰਟੀ ਬਾਅਦ ਮੇਰੇ ਕੋਲ ਆ ਗਿਆ ਜੀ। ਇਹ ਦੋ ਵਜੇ ਦਾ ਮੌਕਾ ਜੀ, ਦੋ ਵਜੇ ਰਾਤ ਹੋਇਆ ਇਹ ਕੇਸ।
ਹਾਂਜੀ, ਡਾਕਟਰ ਸਾਹਿਬ, ਕੀ ਨਾਮ ਹੈ ਔਰ ਇਹ ਕੀ ਇੰਸੀਡੈਂਸ ਹੋਇਆ ਰਾਤ?
ਹਾਂਜੀ, ਮੈਂ ਡਾਕਟਰ ਰਮਨਦੀਪ ਸਿੰਘ ਐਸਐਮਓ tarn taran ਬੋਲ ਰਿਹਾ ਹਾਂ ਜੀ ਕਿ ਸਾਡੇ ਕੋਲ ਇੱਕ ਮਰੀਜ਼ ਚਰਨਜੀਤ ਸਿੰਘ ਸਨ of Hira Singh, ਵਾਸੀ ਸੰਗ ਪਿੰਡ ਸੰਘਾ, ਪੰਦਰਾਂ ਚਾਰ ਚੌਵੀ ਤੋਂ ਗੋਇੰਦਵਾਲ ਜੇਲ੍ਹ ਤੋਂ ਆਇਆ ਸੀ, ਜੋ ਕਿ room number private room number ਪੰਜ ਵਿੱਚ ਦਾਖਲ ਸੀ ਤੇ ਇਸ ਇੱਕ ਸਰਜਰੀ ਦੇ ਲਈ ਆਇਆ ਸੀਗਾ ਤੇ ਪੁਲਿਸ ਕਸਟਡੀ ਵਿੱਚ ਸੀ। ਤੇ ਕੱਲ੍ਹ ਰਾਤ ਤਕਰੀਬਨ ਢਾਈ ਵਜੇ ਮੈਨੂੰ ਡਿਊਟੀ ਤੇ ਮੌਜੂਦ ਐਮਰਜੈਂਸੀ ਮੈਡੀਕਲ ਆਫੀਸਰ ਨੇ ਦੱਸਿਆ ਕਿ ਇਹ ਫਰਾਰ ਹੋ ਗਿਆ ਹੈ ਤੇ ਉਸੇ ਵੇਲੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਤੇ ਮੌਕੇ ਤੇ ਪੁਲਿਸ ਫੋਰਸ ਪਹੁੰਚ ਗਈ ਸੀ।
ਸਰਜਰੀ ਹੋ ਗਈ ਸੀ ਸਰ ਇਹਦੀ ਕਿ ਹੋਣੀ ਸੀ?
ਸਰਜਰੀ ਇਹਦੀ ਐਕਸਟਰਨਲ ਫਿਕਸੇਟਰ ਇਹਦੀ ਲੱਤ ਵਿੱਚ ਸੀ, ਜੋ ਕਿ ਅਜੇ ਰਿਮੂਵ ਹੋਣਾ ਸੀ ਤੇ ਉਸ ਦੇ ਨਾਲ ਹੀ ਅਜੇ ਵੀ ਇਹਦੀ ਲੱਤ ਵਿੱਚ ਐਕਸਟਰਨਲ ਫਿਕਸੇਟਰ ਹੈ ਤੇ ਸਰਜਰੀ ਨਹੀਂ ਹੋਈ ਸੀ।